ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਸੀਗੇ ਕੱਪੜੇ ਚੱਕਣ। ਕੱਪੜੇ ਸਵੇਰੇ ਧੋਤੇ ਸੀਗੇ, ਥੋੜ੍ਹੇ ਜਿਹੇ ਧੋਤੇ ਸੀਗੇ ਤੇ ਮਸ਼ੀਨ ਨਾਲ ਦੀ ਨਾਲ ਚੱਲ ਰਹੀ ਸੀਗੀ। ਫਿਰ ਇਹ ਸੁੱਕ ਗਏ ਸੀਗੇ, ਮੈਂ ਕਿਹਾ ਚਲੋ ਲਾਹ ਕੇ ਅੰਦਰ ਰੱਖ ਦਈਏ। ਤੇ ਬਥੇ ਕਾਫੀ ਅੱਜ ਤਾਂ ਧੁੱਪਾਂ ਬਹੁਤ ਜ਼ਿਆਦਾ ਸੀਗੀ, ਸੋਹਣੀ ਧੁੱਪਾਂ ਨਿਕਲੀ ਹੋਈ ਸੀਗੀ ਤੇ ਸਾਰੇ ਕੱਪੜੇ ਐਨ ਬਿਲਕੁਲ ਸੁੱਕ ਗਏ ਸੀਗੇ ਤੇ ਮੈਂ ਨਾ ਹੋਰ ਸੁੱਕਣੇ ਪਾਉਣੇ ਸੀਗੇ। ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਕੱਲ੍ਹ ਨੂੰ ਤਾਂ ਆਪਾਂ ਨੇ ਝਾੜ ਝੜੀਆ ਸ਼ੁਰੂ ਕਰੇ ਦੇਣਾ ਹੈ ਨਾ, ਐਤਵਾਰ ਵਾਲਾ ਦਿਨ ਅੱਜ। ਤੇ ਬਹੁਤ ਵਧੀਆ ਧੁੱਪਾਂ ਨਿਕਲੀ ਹੋਈ ਸੀਗੀ, ਰੱਬ ਨੇ ਸੁਣ ਲਈ ਤੇ ਵਧੀਆ ਧੁੱਪਾਂ ਕੱਢਤੀ ਅੱਜ। ਤੇ ਆਪਾਂ ਇਹ ਕੱਪੜੇ ਚੱਕ ਦਾਂਗੇ ਤੇ ਹੋਰ ਮੇਰੀ ਨਾਲ ਦੀ ਨਾਲ ਮਸ਼ੀਨ ਲਾਈ ਹੋਈ ਸੀਗੀ, ਉਹ ਧੋਈ ਕੇ ਨਾ ਇੱਥੇ ਸੁੱਕਣੇ ਪਾ ਦਾਂਗੇ, ਫਿਰ ਉਹ ਵੀ ਸੁੱਕ ਜਾਣਗੇ। ਅਤੇ ਗੱਦੇ ਵਗੈਰਾ ਸਾਰਾ ਕੁਛ ਅੱਜ ਬਾਹਰ ਕੱਢ ਕੇ ਨਾ ਆਪਾਂ ਧੁੱਪਾਂ ਲਵਾ ਲਾਂਗੇ। ਅਤੇ ਇੱਥੇ ਨਾ ਜਦੋਂ ਮੈਂ ਇਹ ਕਮੀਜ਼ ਚੱਕਣ ਲੱਗੀ, ਇਹਦੇ ਵਿੱਚ ਭਰਿੰਡ ਸੀਗੀ, ਮੈਨੂੰ ਐਂ ਹੋ ਗਿਆ, ਮੈਂ ਕਿਹਾ ਕਿਤੇ ਹੱਥ 'ਤੇ ਨਾ ਲੜ ਜਾਵੇ। ਅਤੇ ਮੌਸਮ ਦੇਖ ਲਓ ਕਿੰਨਾ ਸੋਹਣਾ ਹੈ ਨਾ, ਹਵਾ ਨਹੀਂ ਚੱਲ ਰਹੀ ਹੈਗੀ ਪਰ ਧੁੱਪਾਂ ਬਹੁਤ ਜ਼ਿਆਦਾ ਲੱਗ ਰਹੀ ਸੀਗੀ ਅਤੇ ਧੁੱਪਾਂ ਦੀ ਜ਼ਰੂਰਤ ਵੀ ਸੀ ਪਰ ਧੁੱਪਾਂ ਤੰਗ ਵੀ ਕਰ ਰਹੀ ਸੀਗੀ, ਜ਼ਿਆਦਾ ਲੱਗ ਰਹੀ ਸੀ, ਗਰਮੀ ਆ ਰਹੀ ਸੀ ਹੈ ਨਾ। ਪਰ ਕੰਮ ਕਰਨਾ ਤਾਂ ਜ਼ਰੂਰੀ ਆ ਜੀ ਕੰਮ, ਫਿਰ ਐਂ ਆ ਦਿਨ ਵੀ ਥੋੜ੍ਹੇ ਰਹਿੰਦੇ ਆ ਵੀ ਸਾਫ਼ ਸਫਾਈਆ ਕਰ ਲਈ ਆਪਾਂ। ਮੀਂਹ ਨੇ ਹੁਣ ਕਾਫੀ ਗਾਹ ਪਾਇਆ ਪਿਆ ਸੀ, ਮਤਲਬ ਹਰਿਆਵਲ ਵਗੈਰਾ ਜੰਮੀ ਪਈ ਆ ਸਾਰੇ ਪਾਸੇ, ਸਾਫ਼ ਕਰਦੇ ਹਾਂ ਆਪਾਂ ਹੈ ਨਾ ਥੋੜ੍ਹਾ ਥੋੜ੍ਹਾ ਕਰਕੇ। ਅਤੇ ਸ਼ਾਇਦ ਹੁਣ ਤਾਂ ਮੀਂਹ ਨਾ ਆਵੇ ਹੈ ਨਾ। ਅਤੇ ਲਓ ਜੀ, ਆਪਾਂ ਗੱਦੇ ਲਾਗੇ ਕੱਢਣ। ਅਤੇ ਇੱਥੇ ਸਾਹਿਬਪ੍ਰੀਤ ਦੇ ਪਾਪਾ ਨੂੰ ਕਹਿ ਰਹੇ ਸੀ ਵੀ ਚੱਲ ਉੱਠ ਖੜ੍ਹ ਹੁਣ, ਵੀ ਮੈਨੂੰ ਕਰ ਲੈਣ ਦੇ ਸਾਫ਼ ਸਫਾਈਆ। ਅਤੇ ਉਹ ਚਾਹ ਪੀ ਕੇ ਇੱਥੇ ਬਹਿ ਗਏ। ਉਹਨਾਂ ਨੂੰ ਟੀ ਵੀ ਦਾ ਹੁੰਦਾ ਵੀ ਟੀ ਵੀ ਦੇਖੀ ਜਾਵਾਂ, ਅਤੇ ਟੀ ਵੀ ਲਾਇਆ ਹੋਇਆ ਸੀ ਖਬਰਾਂ। ਅਤੇ ਮੈਂ ਕਿਹਾ ਚਲੋ ਵੀ ਚਾਹ ਪੀ ਕੇ ਉੱਧਰ ਬਹਿ ਜਿਓ ਆਪਦਾ, ਵੀ ਮੈਨੂੰ ਕਰ ਲੈਣ ਦਿਓ ਕਮਰਾ ਸਾਫ਼, ਵੀ ਫਿਰ ਧਾਰਾਂ ਦਾ ਟਾਈਮ ਹੋ ਜਾਣਾ। ਅਤੇ ਉਹ ਕਹਿੰਦਾ ਵੀ ਜਾਨੂੰ ਆਪਦੇ ਪਰਦੇ ਪੁਰਦੇ ਧੋ ਲਾ, ਵੀ ਜਾਨੂੰ ਉੱਠ ਖੜ੍ਹਦਾ ਫਿਰ ਮੈਂ ਹੈ ਨਾ ਵੀ ਪੱਠੇ ਕੁਤਰਨ ਜਾਣਾ, ਵੀ ਚੱਲ ਮੈਂ ਪੱਠੇ ਪਾਇਆ ਨਾ, ਤੂੰ ਆਪਦਾ ਸਾਫ਼ ਕਰ ਲਈ। ਅਤੇ ਫਿਰ ਸਾਹਿਬ ਦੇ ਪਾਪਾ ਪੱਠੇ ਪਾ ਦੇਣਗੇ ਅਤੇ ਫਿਰ ਮੈਂ ਆਪਦਾ ਕਮਰਾ ਸਾਫ਼ ਕਰੀ ਜਾਊਂਗੀ। ਚਲੋ ਜੀ, ਇਕੱਠੇ ਕੰਮ ਨਿਬੜ ਜੂਗਾ। ਧਾਰਾਂ ਮੋ ਕੇ ਜਾਊਂਗੀ ਹੁਣ ਮੈਂ ਥੱਲੇ ਨੂੰ। ਅਤੇ ਆਪਾਂ ਚਾਦਰਾਂ ਵਗੈਰਾ ਅਤੇ ਪਰਦੇ ਮਸ਼ੀਨ ਦੇ ਵਿੱਚ ਪਾਤੇ ਅਤੇ ਕੁਛ ਕੁ ਆਹ ਕੱਪੜੇ ਬੱਚਿਆਂ ਦੇ ਸੀਗੇ ਜਿਹੜੇ ਹੁਣ ਖੋਲ੍ਹ ਕੇ ਗਏ ਸੀ ਸਵੇਰੇ। ਅੱਜ ਆਪਣੇ ਭੋਗ ਪਿਆ ਗੁਰਦੁਆਰਾ ਸਾਹਿਬ ਅਤੇ ਫਿਰ ਦੋਨੋਂ ਚਲੇ ਗਏ ਸੀ। ਉਦੋਂ ਸਵੇਰੇ ਸਾਜਰੇ ਚਲੇ ਜਾਂਦੇ ਨੇ ਗੁਰਦੁਆਰਾ ਸਾਹਿਬ, ਰਾਤ ਨੂੰ ਵੀ ਉੱਥੇ ਹੀ ਹੁੰਦੇ ਆ। ਜਸਕਰ ਜਸਕਰਨ ਘਰੇ ਹੁੰਦਾ, ਸਹਿਜ ਉੱਥੇ ਹੀ ਪੈ ਜਾਂਦਾ ਅਤੇ ਸਵੇਰੇ ਚਾਰ ਵਜੇ ਉੱਠ ਕੇ ਆਉਂਦਾ ਉੱਥੋਂ। ਅਤੇ ਚਲੋ ਵਧੀਆ ਜਾਈ ਜਾਂਦੇ ਨੇ ਨਾ, ਪਰ ਮੈਂ ਕਦੇ ਨਹੀਂ ਰੋਕਿਆ ਹੈਗਾ ਬੱਚਿਆਂ ਨੂੰ ਵੀ ਚਲੋ ਗੁਰੂ ਘਰ ਬਾਰੇ ਨਹੀਂ ਮੈਂ ਰੋਕਦੀ ਹੈਗੀ, ਨਾ ਇਹਦੇ ਪਾਪਾ ਨੇ ਰੋਕਿਆ ਕਦੇ, ਨਾ ਮੈਂ ਰੋਕਿਆ। ਅਤੇ ਬਸ ਵੀ ਚਲੋ ਹੈ ਨਾ ਬੱਚੇ ਜਾਂਦੇ ਨੇ, ਸਿ ਸਿੱਧੇ ਰਾਹ ਲੱਗੇ ਹੋਏ ਨੇ, ਕੋਈ ਗੱਲ ਨਹੀਂ, ਲੱਗੇ ਰਹਿਣ ਦਿਓ ਹੈ ਨਾ। ਕਦੇ ਨਹੀਂ ਮੈਂ ਇਹਨਾਂ ਨੂੰ ਕਿਹਾ ਹੈਗਾ ਵੀ ਰਹਿਣ ਦਿਓ, ਚਲੋ ਵੀ ਛੱਡੋ ਪਰੇ। ਅਤੇ ਚਲੋ ਉੱਥੇ ਚਲੇ ਜਾਂਦੇ ਨੇ, ਸੇਵਾ ਵਗੈਰਾ ਕਰ ਆਉਂਦੇ ਨੇ ਹੈ ਨਾ। ਅਤੇ ਬੱਚਿਆਂ ਦਾ ਜੀਅ ਲੱਗਿਆ ਰਹਿੰਦਾ, ਨਾਲੇ ਸੇਵਾ ਵੱਲ ਧਿਆਨ ਲੱਗਿਆ ਰਹਿੰਦਾ ਹੈ ਨਾ। ਬੱਚਾ ਗਲਤ ਪਾਸੇ ਨਹੀਂ ਜਾਂਦਾ ਹੈਗਾ, ਸਹੀ ਆ ਵੀ ਚਲੋ ਜਿੰਨੀ ਸੇਵਾ ਕਰਨ ਉਨੀ ਵਧੀਆ ਏ। ਅਤੇ ਦੋਨੋਂ ਚਲੇ ਜਾਂਦੇ ਨੇ ਅਤੇ ਸਾਜਰੇ ਚਲੇ ਗਏ ਸੀਗੇ ਨਹਾ ਕੇ। ਅਤੇ ਬਸ ਹੁਣ ਮੈਂ ਇਹ ਸੁੱਕਣੇ ਪਾ ਦੂੰਗੀ ਸਾਰੇ ਕੱਪੜੇ ਅਤੇ ਫਿਰ ਆਪਾਂ ਪਰਦੇ ਵਗੈਰਾ ਵੀ ਆਪਾਂ ਧੋ ਕੇ ਨਾ ਸਮਾਰ ਕੇ ਪਾ ਦਾਂਗੇ। ਅਤੇ ਗੱਦੇ ਆਪਾਂ ਨੇ ਕੱਢਤੇ ਸੀ, ਇਹ ਇੱਕ ਪਾਸਿਓਂ ਤੋਂ ਐਨ ਖੜਕ ਗਏ ਥੋੜ੍ਹੀ ਜਿਹੀ ਧੁੱਪਾਂ ਨਾਲ, ਧੁੱਪਾਂ ਇੰਨੀ ਜ਼ਿਆਦਾ ਸੀ ਨਾ। ਹੁਣ ਮੈਂ ਪਾਸੇ ਬਦਲਤੇ ਇਹਨਾਂ ਦੇ ਅਤੇ ਬਹੁਤ ਜ਼ਿਆਦਾ ਧੁੱਪਾਂ ਲੱਗ ਰਹੀ ਸੀਗੀ ਅਤੇ ਬਿਲਕੁਲ ਐਨ ਹੋ ਗਏ, ਗਰਮ ਹੋਏ ਪਏ ਸੀਗੇ, ਐਨ ਫੁੱਲ ਗਏ। ਜਦੋਂ ਨਾ ਆਪਾਂ ਗੱਦੇ ਵਗੈਰਾ ਨੂੰ ਧੁੱਪਾਂ ਲਵਾ ਦਿੰਦੇ ਹਾਂ ਜਾਂ ਸਿਰਹਾਣੇ ਹੋਏ, ਗੱਦੇ ਹੋਏ, ਕੋਈ ਵੀ ਰੂੰ ਹੈ ਨਾ, ਰੂੰ ਵਾਲੀ ਚੀਜ਼ ਹੋਈ, ਜਦੋਂ ਧੁੱਪਾਂ ਲੱਗ ਜਾਂਦੀ ਆ ਫੁੱਲ ਜਾਂਦੇ ਨੇ, ਫੁੱਲ ਕੇ ਬਹੁਤ ਸੋਹਣੇ ਹੋ ਜਾਂਦੇ ਨੇ। ਅਤੇ ਇੱਥੇ ਲੱਗ ਗਈ ਸੀਗੀ ਕੱਪੜੇ ਕੱਢਣ, ਕੁਛ ਕੁ ਕੱਪੜੇ ਰਹਿੰਦੇ ਸੀਗੇ ਮਸ਼ੀਨ ਦੇ ਵਿੱਚ। ਮੈਂ ਨਾ ਇਕੱਠਾ ਹੀ ਕੰਮ ਛੇੜ ਲਿਆ ਸੀਗਾ, ਕ ਵਿੱਚੇ ਕੱਪੜਿਆਂ ਦਾ, ਵਿੱਚੇ ਝਾੜ ਝੜਈਏ ਦਾ। ਮੈਨੂੰ ਐਂ ਸੀਗਾ ਵੀ ਇਕੱਠਾ ਹੀ ਨਿਬੜ ਜੂਗਾ ਅੱਜ, ਵੀ ਇੱਕ ਕਮਰਾ ਕੱਢੂੰਗੀ। ਮੈਂ ਨਾ ਥੋੜ੍ਹਾ ਥੋੜ੍ਹਾ ਕਰਕੇ ਕਮਰਾ ਕੱਢਦੀ ਹੁੰਦੀ ਹਾਂ, ਵੀ ਇੱਕ ਲਖਤ ਆਪਣੇ 'ਤੇ ਵਜਨ ਨਹੀਂ ਪਾਉਂਦੀ, ਇਕੱਲਾ ਇਕੱਲਾ ਕਰਕੇ ਕੱਢਾਂਗੇ ਆਪਾਂ।
ਲਓ ਜੀ, ਸਾਰਾ ਸਮਾਨ ਆਪਾਂ ਨੇ ਕਮਰੇ ਚੋਂ ਕੱਢਤਾ ਤੇ ਕਮਰਾ ਕਰਤਾ ਖਾਲੀ। ਕਮਰਾ ਖਾਲੀ ਕਰਕੇ ਬੋਲ ਰਿਹਾ ਤੇ ਨਾਲ ਦੀ ਨਾਲ ਮੈਂ ਕੱਪੜੇ ਧੋ ਰਹੀ ਹਾਂ ਹਨਾ। ਪਰਦੇ ਵਗੈਰਾ ਆਪਾਂ ਨੇ ਪਾਤੇ, ਚਾਦਰ ਵੀ ਪਾਤੇ, ਸੁੱਕ ਜਾਣਗੇ ਫਿਰ ਜਦੋਂ ਝਾੜਿਆ ਗਿਆ ਨਾ, ਉਦੋਂ ਨਾਲ ਦੀ ਨਾਲ ਆਪਾਂ ਫਿਰ ਵਿਛਾ ਦਾਂਗੇ। ਤੇ ਹੁਣ ਲਾ ਦਈਏ ਜਾਲੇ ਸਾਰੇ ਨਾ, ਮੈਂ ਇਦਾਂ ਚੜ ਚੜ ਕੇ ਲਾ ਦਾਂਗੇ ਆਪਾਂ, ਸਾਰੀ ਸਾਫ਼ ਕਰ ਲਾਂਗੇ। ਇੱਕ ਇੱਕ ਕਮਰਾ ਕਰਕੇ ਸਾਫ਼ ਕਰੂੰਗੀ ਇਕੱਠੇ, ਕਿਉਂਕਿ ਥਕੇਵਾ ਹੋ ਜਾਂਦਾ ਫਿਰ ਫਿਰ ਐਦਾਂ ਘਰ ਦੇ ਕੰਮ ਵੀ ਕਰਨੇ ਹੁੰਦੇ ਨੇ ਡੇਲੀ ਰੂਟੀਨ ਵਾਲੇ, ਤੇ ਫਿਰ ਔਖਾ ਹੋ ਜਾਂਦਾ ਨਾਲ ਸਾਫ਼ ਸਫਾਈ ਕਰਨਾ। ਤਾਂ ਕਰਕੇ ਨਾ ਮੈਂ ਇੱਕ ਇੱਕ ਕਮਰਾ ਕਰਕੇ ਸਾਫ਼ ਕਰ ਦਿੰਦੀ ਹੁੰਦੀ ਹਾਂ, ਵੀ ਗਾਹ ਜਿਹਾ ਨਾ ਹੋਵੇ ਬਾਹਲਾ। ਨਾਲੇ ਮੀਂਹ ਦਾ ਨਹੀਂ ਕੁਛ ਪਤਾ ਹੁੰਦਾ ਹੈ ਨਾ ਵੀ ਕਦੋਂ ਆ ਜਾਣਾ, ਫਿਰ ਬਾਹਰੋਂ ਸਮਾਨ ਚੱਕਣਾ ਵੀ ਔਖਾ ਇੰਨਾ। ਤੇ ਅੱਜ ਆਹ ਕਮਰੇ ਵਾਲਾ ਸਮਾਨ ਅੰਦਰ ਆ ਜਾਊਗਾ ਧੁੱਪਾਂ ਲੱਗ ਕੇ, ਉਸ ਤੋਂ ਬਾਅਦ ਫਿਰ ਦੂਸਰੇ ਕਮਰੇ ਵਾਲਾ ਕੱਢਾਂਗੇ। ਰਸੋਈ ਦਾ ਤਾਂ ਤੁਹਾਨੂੰ ਪਤਾ ਹੀ ਹੈ, ਰਸੋਈ 'ਚ ਤਾਂ ਸਮਾਨ ਆਪਣੇ ਜ਼ਿਆਦਾ ਹੁੰਦਾ ਹੈ ਨਾ, ਹਰ ਇੱਕ ਭੈਣ ਦੇ, ਜਿਹੜੀਆਂ ਭੈਣਾਂ ਨੇ ਹਾਊਸ ਪਤਾ ਹੀ ਹੈ ਨਾ ਕਿੰਨਾ ਸਮਾਨ ਹੁੰਦਾ ਰਸੋਈ ਦੇ ਵਿੱਚ, ਮਾੜਾ ਮੋਟਾ ਛੋਟਾ ਛੋਟਾ ਭਾਂਡੇ ਟੀਂਡੇ, ਤੇ ਉੱਥੇ ਤਾਂ ਬਹੁਤ ਟਾਈਮ ਲੱਗ ਜਾਂਦਾ। ਕੁਛ ਧੋਣੀ ਹੁੰਦੀ ਆ, ਉਹ ਟਾਈਲਾਂ ਵਗੈਰਾ ਸਾਫ਼ ਕਰਨੀਆਂ ਹੁੰਦੀਆਂ ਨੇ। ਤੇ ਫਿਰ ਪਹਿਲਾਂ ਕਮਰੇ ਕਰਕੇ ਨਾ ਫੇਰ ਕਰੂੰਗੀ, ਉਹਨੂੰ ਛੇੜੂੰਗੀ ਰਸੋਈ ਨੂੰ ਤਾਂ।
ਇਹ ਵੀ ਆਪਾਂ ਪਹਿਲਾਂ ਜਾਲੇ ਸਾਫ਼ ਕਰਕੇ ਉਸ ਤੋਂ ਬਾਅਦ ਫਿਰ ਜਦੋਂ ਜਾਲੇ ਸਾਰੀ ਟਾਕੀਆਂ ਵਗੈਰਾ ਸਾਰੀਆਂ ਇਹ ਲੈ ਗਈ ਨਾ ਜਾਲੇ, ਉਸ ਤੋਂ ਬਾਅਦ ਫਿਰ ਕਮਰਾ ਸੁੰਬਰ ਕੇ ਐਨ ਝਾੜੂ ਲਾ ਕੇ ਤੇ ਫਿਰ ਗਿੱਲੀ ਰੀਲ ਲੈ ਕੇ ਨਾ ਟਾਕੀਆਂ ਵਗੈਰਾ ਤੇ ਫੇਰਾਂਗੇ, ਮਤਲਬ ਜਿਹੜੀ ਗਰਦ ਪਈ ਹੋ ਨਾ ਸਾਰੀ ਲਹਿ ਜੂਗੀ। ਗਿੱਲੀ ਰੀਲ ਦੇ ਨਾਲ ਇੱਦਾਂ ਸਾਫ਼ ਕਰ ਦਿੰਦੇ ਆ। ਟਾਈਮ ਤਾਂ ਕਾਫੀ ਲੱਗ ਜਾਂਦਾ ਕਦੀ ਕਦੀ ਚੀਜ਼ ਨੂੰ ਕਲੀਰ ਦੇ ਨਾਲ ਸਾਫ਼ ਕਰਨਾ, ਪਰ ਕਰ ਦੂੰਗੀ ਅੱਜ ਮੈਂ। ਸਬਜ਼ੀ ਆਪਣੇ ਕੋਲ ਹੈਗੀ ਅੱਜ ਬਣੀ ਹੋਈ। ਫਿਰ ਐਦਾਂ ਹੈ ਵੀ ਦਿਨ ਵੀ ਆਪਣੇ ਕੋਲ ਥੋੜ੍ਹੇ ਹੀ ਨੇ ਹੁਣ। ਅੱਜ ਹੋ ਗਈ ਜੀ ਤਿੰਨ ਤਰੀਕ ਹੈ ਨਾ, ਸਤਾਰਾਂ ਸਤਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਨਿਬੜਨਾ ਚਾਹੀਦਾ। ਤੇ ਸਤਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਨਿਬੇੜਨਾ ਆਪਾਂ ਨੇ ਕੰਮ ਸਾਰਾ। ਸਤਾਰਾਂ ਤਰੀਕ ਦੀ ਨੌਮੀ ਆ ਤੇ ਉਦੋਂ ਤੱਕ ਆਪਾਂ ਨੇ ਪਹਿਲਾਂ ਸਾਰਾ ਕੰਪਲੀਟ ਕਰਕੇ ਬਸ। ਹੁਣ ਮੀਂਹ ਨਾ ਆਵੇ ਰੱਬ ਕਰਕੇ ਹੈ ਨਾ, ਮੀਂਹ ਨਾਲ ਤਾਂ ਬਾਹਲਾ ਫਿਰ ਉਹ ਹੋ ਜਾਂਦਾ, ਨਾਲ ਤਾਂ ਗਿੱਲਾ ਹੋ ਜਾਂਦਾ ਆਲੇ ਦੁਆਲੇ, ਨਾਲ ਸਲਾਬ ਚੜ੍ਹਦੀ ਆ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਧੁੱਪਾਂ ਲਵਾ ਦਾਂਗੇ, ਜੇ ਇਸ ਤਰ੍ਹਾਂ ਧੁੱਪਾਂ ਨਿਕਲੀ ਗਈ ਬਸ ਰੱਬਾ ਮੀਂਹ ਰੋਕ ਲਈ ਹੁਣ ਹਨਾ, ਮੇਲਾ ਵਧੀਆ ਦੇਖਿਆ ਜਾਵੇ। ਬੱਦਲ ਬੇਸ਼ੱਕ ਕਰਦੀ, ਠੰਡੇ ਠੰਡੇ ਜਿਹੇ ਮੌਸਮ 'ਚ ਮੇਲਾ ਦੇਖਣਾ ਵਧੀਆ ਲੱਗਦਾ, ਪਰ ਮੀਂਹ ਨਾ ਹੋਵੇ। ਮੀਂਹ 'ਚ ਤਾਂ ਬਹੁਤ ਔਖਾ ਜੀ। ਇੱਕ ਸਾਲ ਮੀਂਹ ਆ ਗਿਆ ਸੀਗਾ ਬਹੁਤ ਜ਼ਿਆਦਾ ਤੇ ਝੰਡੀ ਸੀਗੀ ਉਸ ਦਿਨ ਆਖਰੀ, ਫਿਰ ਮੇਲਾ ਵਿਚਾਲੇ ਰੋਕਣਾ ਪਿਆ, ਬਹੁਤ ਜ਼ਿਆਦਾ ਮੀਂਹ ਪਿਆ ਸੀਗਾ। ਨੌਮੀ ਵਾਲੇ ਦਿਨ ਤਾਂ ਆਉਂਦਾ ਹੀ ਹੁੰਦਾ, ਜਦੋਂ ਨੌਮੀ ਹੁੰਦੀ ਆ ਨਾ ਉਦੋਂ ਮੀਂਹ ਪੱਕਾ ਆਉਂਦਾ ਹੁੰਦਾ। ਤੇ ਹਨਾ ਕਈ ਪਿੰਡਾਂ ਦੇ ਵਿੱਚ ਮਤਲਬ ਕਹਿੰਦੇ ਹੁੰਦੇ ਆ ਵੀ ਸਾਉਣ ਦੇ ਵਿੱਚ ਝਾੜ ਝੜੀਆ ਨਹੀਂ ਕਰੀਦਾ ਹਨਾ, ਜਿਵੇਂ ਕਿ ਹੁਣ ਮੇਰੇ ਪੇਕੇ ਪਿੰਡ ਆ, ਉੱਥੇ ਸਾਉਣ ਦੇ ਵਿੱਚ ਝਾੜ ਝੜੀਆ ਨਹੀਂ ਕਰਦੇ ਹੈਗੇ। ਤੇ ਮਤਲਬ ਉਹ ਉੱਥੇ ਨਾ ਅਸੀਂ ਜਾਲਾ ਵੀ ਨਹੀਂ ਲਾ ਸਕਦੇ ਹੈਗੇ ਕੁਛ ਹੋਣ ਦੇ ਨਾਲ, ਜੇ ਜਾਲਾ ਲੱਗਿਆ ਹੋ ਸਾਉਣ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਨੂੰ ਸਾਫ਼ ਸਫਾਈਆ ਕਰਨਾ ਪੈਂਦਾ। ਕਹਿੰਦੇ ਹੁੰਦੇ ਆ ਵੀ ਹਨਾ, ਸਾਡੀ ਮੰਮੀ ਹੁਣ ਵੀ ਤੇ ਦਾਦੀ ਵੀ ਕਹਿੰਦੀ ਹੁੰਦੀ ਵੀ ਸੱਪ ਆ ਜਾਂਦੇ ਨੇ ਵੀ ਜੇ ਆਪਾਂ ਸਾਉਣ ਦੇ ਵਿੱਚ ਉਹ ਕਰਦੇ ਆ। ਜਦੋਂ ਫਿਰ ਮੈਂ ਇੱਥੇ ਵਿਆਹ ਕੇ ਆਈ, ਇੱਥੇ ਸਾਉਣ ਦੇ ਵਿੱਚ ਝਾੜ ਝੜੀਆ ਕਰਦੇ ਸੀਗੇ ਇਹ। ਇਹ ਕਹਿੰਦੇ ਸਾਡੇ ਤਾਂ ਮੇਲਾ ਹੀ ਸਾਉਣ ਦੇ ਵਿੱਚ ਹੁੰਦਾ ਬਾਬੇ ਸੁੰਦਰ ਦਾਸ ਜੀ ਦਾ, ਤੇ ਵੀ ਨੌਮੀ ਨੂੰ ਮੱਥਾ ਟੇਕਦੇ ਆ, ਨਾਲੇ ਸੇਵੀਆਂ ਵੱਟ ਚੜਾਉ ਚੜ੍ਹਦੀਆਂ ਨੇ ਉਰੇ। ਤੇ ਕਹਿੰਦੇ ਵੀ ਅਸੀਂ ਤਾਂ ਸਾਉਣ ਦੇ ਵਿੱਚ ਝਾੜ ਝੜੀਆ ਕਰਦੇ ਆ। ਮੈਂ ਸਾਡੇ ਤਾਂ ਉੱਥੇ ਕਰਦੇ ਨਹੀਂ ਹੁੰਦੇ ਸੀਗੇ। ਅਸੀਂ ਜਦ ਸਾਡੀ ਮੰਮੀ ਉਹਨਾਂ ਨੇ ਜਾਣ ਕੇ ਕਹਿਣਾ ਵੀ ਜਾਲਾ ਨਾ ਲਾ ਦਿਓ ਹਨਾ, ਅਚਾਨਚੱਕ ਜੇ ਅਸੀਂ ਜਾਣ ਕੇ ਵੀ ਜਾਲਾ ਲਾ ਦੇਣਾ ਨਾ, ਉਹ ਸੱਚੀ ਉਹ ਸਾਡੇ ਸਪੋਲੀਆ ਜਾਂ ਸੱਪ ਆ ਜਾਂਦਾ ਹੁੰਦਾ ਸੀ ਉੱਥੇ। ਅਸੀਂ ਕਈ ਵਾਰ ਉਹ ਕਰਕੇ ਦੇਖਿਆ ਏ, ਸਾਡੇ ਤਾਂ ਜ਼ਰੂਰ ਆਉਂਦਾ ਸੀ। ਤੇ ਪਰ ਇੱਥੇ ਨਹੀਂ ਗਾ, ਇੱਥੇ ਮਤਲਬ ਇੱਥੇ ਸਾਉਣ ਦੇ ਵਿੱਚ ਝਾੜ ਝੜੀਆ ਕਰਦੇ ਆ, ਕਈ ਪਿੰਡਾਂ 'ਚ ਨਹੀਂ ਕਰਦੇ ਹੈਗੇ। ਕਈ ਪਿੰਡਾਂ ਦੇ ਵਿੱਚ ਸਾਉਣ ਮੰਨਦੇ ਆ ਹਨਾ, ਮਨਾਹੀ ਆ ਝਾੜ ਝੜੀਆ ਕਰਨ ਦੀ। ਉੱਥੇ ਵੀ ਆਪਣੇ ਮੇਲਾ ਭਰਦਾ ਗੰਡੂਆ ਨੌਮੀ ਦਾ, ਨਾ ਕੋਲ ਹੀ ਆ ਪਿੰਡ ਕੌੜੀ, ਉੱਥੇ ਵੀ ਬਹੁਤ ਭਾਰੀ ਮੇਲਾ ਲੱਗਦਾ। ਉਹ ਤਾਂ ਮੇਲੇ ਹੀ ਚੱਲੀ ਜਾਣੇ ਨੇ, ਬਹੁਤ ਮੇਲੇ ਆਉਣੇ ਆ ਹੁਣ। ਉਦੋਂ ਫਿਰ ਸਾਡੇ ਜਦੋਂ ਉੱਥੇ ਕੌੜੀ ਮੇਲਾ ਹੁੰਦਾ, ਵੈਸੇ ਮੇਰਾ ਜਾਣ ਨੂੰ ਤਾਂ ਬਹੁਤ ਜੀ ਕਰਦਾ ਹੁੰਦਾ, ਬਹੁਤ ਚਿਰ ਹੋ ਗਿਆ ਦੇਖੇ ਨੂੰ ਕੌੜੀ ਦਾ ਮੇਲਾ। ਤੇ ਸਾਡੇ ਉੱਥੇ ਤੱਕ ਸਾਡੇ ਪਿੰਡ ਇੱਕੋ ਹੀ ਮੇਲਾ ਹੁੰਦਾ ਸੀ, ਉਹ ਦੇਖਣ ਨੂੰ ਬਹੁਤ ਚਾਅ ਨਾਲ ਜਾਣਾ ਸੀ ਮੇਲਾ ਦੇਖਣ, ਹਨਾ। ਤੇ ਪਰ ਹਨਾ ਉਦੋਂ ਆਪਣੇ ਉਰੇ ਮੇਲਾ ਹੁੰਦਾ ਸ਼ਾਇਦ, ਪਤਾ ਨਹੀਂ ਪੁੰਨੀਆਂ ਦਾ ਮੇਲਾ ਹੁੰਦਾ ਉੱਦਾਂ, ਜਿੱਦਣ ਆਪਣੇ ਉੱਥੇ ਕੌੜੀ ਦਾ ਮੇਲਾ ਹੁੰਦਾ। ਪਿਛਲੀ ਵਾਰ ਸਹਿਜ ਨੂੰ ਮੈਂ ਕਿਹਾ ਵੀ ਸੀ ਵੀ ਚੱਲਦੇ ਆ, ਫਿਰ ਸਹਿਜ ਕਹਿੰਦਾ ਮੈਂ ਪੁੰਨੀਆਂ ਘੋਲਣਾ ਹੈ, ਇਹ ਘੋਲਦਾ ਹੁੰਦਾ ਵੀ। ਹੁਣ ਅੱਗੇ ਵੀ ਕਹਿੰਦਾ ਤੱਖਰਾਂ ਵੀ ਵੀ ਐਤਕੀ ਵੀ ਘੋਲੂਗਾ। ਮੈਂ ਤਾਂ ਕਿਹਾ ਸੀ ਤੂੰ ਵੀ ਰਹਿਣ ਦੇ ਚੱਲ ਐਤਕੀ ਨੂੰ, ਹਨਾ। ਹਰੇਕ ਸਾਲ ਘੋਲਦਾ ਇਹ, ਬਾਹਰੋਂ ਜਿਹੜੇ ਭਲਵਾਨ ਆਉਂਦੇ ਹੁੰਦੇ ਛੋਟੇ, ਉਹਨਾਂ ਨਾਲ ਘੁਲਦਾ ਹੁੰਦਾ। ਦੇਖੋ ਆਹ ਡੇਕ ਕਿੰਨੀ ਸੋਹਣੀ ਲੱਗਦੀ ਹੈ ਹਨਾ, ਟੱਕ ਦੇ ਵਿੱਚ ਬਹੁਤ ਹਵਾ ਆਉਂਦੀ ਹੈ ਜਦੋਂ ਇਹਦੀ ਚੱਲਦੀ ਹੈ। ਸਾਡੇ ਤਾਂ ਕਮਰੇ ਠੰਡੇ ਹੋ ਜਾਂਦੇ ਆ ਰਾਤ ਨੂੰ। ਸੇਕ ਵੀ ਜਦੋਂ ਤੱਤੀਆਂ ਲੋਆਂ ਚੱਲਦੀਆਂ ਨੇ ਉਦੋਂ ਸੇਕ ਵੀ ਬਥੇਰਾ ਹੈ ਤੇ ਠੰਡੀ ਹਵਾ ਵੀ ਬਥੇਰੀ ਹੈ। ਬਸ ਜੀ ਮੈਂ ਹਨਾ ਸਾਰੇ ਝਾੜਦਾ ਤੇ ਮੈਂ ਉਧਰਲੀਆਂ ਟਾਕੀਆਂ ਮਤਲਬ ਸਾਰੇ ਆਹ ਝਾੜਨਾ, ਫਿਰ ਤੁਹਾਨੂੰ ਦਿਖਾਉਂਦੀ ਆਪਾਂ। ਆਹ ਪੱਖਿਆਂ ਤੇ ਨਾ ਇੰਨਾ ਜਾਲਾ ਲੱਗ ਜਾਂਦਾ, ਜਿਹੜੇ ਸਾਡੇ ਆਹ ਪੱਖੇ ਨੇ ਤੇ ਮੈਂ ਬੈੱਡਾਂ ਤੇ ਖੜ ਕੇ ਦੋ ਹੀ ਕਮਰਿਆਂ ਦੇ ਹਨਾ ਇੱਦਾਂ ਸਾਫ਼ ਕਰ ਦਿੰਦੀ ਹਾਂ। ਜਿਹੜਾ ਹੈਗਾ ਆਪਣਾ ਥੱਲੜਲੇ ਕਮਰੇ ਦਾ, ਉਹ ਮਤਲਬ ਉਹ ਤੇ ਪੱਖਾ ਝਾੜੂ ਨਹੀਂ ਜਾਂਦਾ ਹੈਗਾ, ਹੱਥ ਵੀ ਨਹੀਂ ਪਹੁੰਚਦਾ ਉੱਥੇ। ਥੱਲੜੀ ਛੱਤ ਆਪਣੀ ਉੱਚੀ ਜ਼ਿਆਦਾ ਹੈ ਤੇ ਇਹ ਸਹੀ ਹੈ। ਇਹ ਤਾਂ ਬਸ ਇੱਦਾਂ ਹੀ ਮੈਂ ਝਾੜੂ ਨਾਲੇ ਜਦੋਂ ਸੁੰਬਰਦੀ ਆ ਨਾ ਉਦੋਂ ਝਾੜ ਦਿੰਦੀ ਆ, ਜਾਲੇ ਵਗੈਰਾ ਲੱਗ ਜਾਂਦੇ ਨੇ, ਟਾਕੀਆਂ ਖੁੱਲੀਆਂ ਹੁੰਦੀਆਂ ਨੇ ਹਨਾ, ਗਰਦਾ ਵਗੈਰਾ ਆਈ ਜਾਂਦਾ ਪਿਆ ਇੱਥੇ। ਤੇ ਇਹ ਤਾਂ ਮੈਂ ਝਾੜੂ ਨਾਲ ਝਾੜ ਦਿੰਦੀ ਹੁੰਦੀ ਆ, ਉੱਥੇ ਮੈਨੂੰ ਡੰਡਾ ਬੰਨ੍ਹਣਾ ਪੈਂਦਾ। ਬਾਅਦ 'ਚ ਲੀਰ ਫੇਰੂੰਗੀ ਸਾਰੇ ਕਿਤੇ, ਪਹਿਲਾਂ ਜਾਲੇ ਝਾੜ ਲਈਏ ਆਪਾਂ, ਕੂੜਾ ਕੱਢ ਦਈਏ ਕਮਰੇ ਚੋਂ। ਤੇ ਮੇਰੀ ਮਸ਼ੀਨ ਵੀ ਖੜ ਗਈ, ਪਰਦੇ ਧੋਤੇ ਗਏ, ਪਰਦੇ ਵੀ ਕੱਢ ਕੇ ਆਵਾਂ ਹਨਾ। ਲਓ ਜੀ ਆਪਾਂ ਨੇ ਕਮਰਾ ਸਾਰਾ ਆਪਣਾ ਸਾਫ਼ ਕਰਤਾ ਤੇ ਟਾਕੀਆਂ ਵਗੈਰਾ ਵੀ ਐਨ ਸਾਫ਼ ਕਰਤੀਆਂ, ਲੀਰਾਂ ਫੇਰਤੀਆਂ ਐਨ ਸਾਰੀਆਂ ਸਾਫ਼ ਹੋ ਗਈਆਂ। ਜਿਹੜਾ ਮਿੱਟ ਮੁੱਟ ਸੀ ਸਾਰੇ ਝੜ ਗਿਆ, ਗਿੱਲੀ ਲੀਰ ਕਰ ਕਰਕੇ ਸਾਰੇ ਕਿਤੇ ਫੇਰਤੀ, ਇੱਧਰਲੀਆਂ ਟਾਕੀਆਂ ਵੀ ਇੱਧਰਲੀਆਂ ਵੀ, ਤੇ ਸੀਟ ਬੈੱਡ ਸਾਰਾ ਕੁਝ ਸਾਫ਼ ਕਰ ਕੰਪਲੀਟ ਕਰਤਾ ਸਾਰਾ ਕੁਝ। ਤੇ ਫੋਟੋਆਂ ਵੀ ਆਪਾਂ ਸਾਫ਼ ਕਰਕੇ ਲਾਤੀਆਂ। ਆਪਣੇ ਕਮਰੇ ਦੇ ਵਿੱਚ ਕੰਸ ਆ ਤੇ ਕੰਸ ਦੇ ਅਖਬਾਰ ਆਪਾਂ ਨੇ ਚੇਂਜ ਕਰਤੇ ਤੇ ਫੋਟੋਆਂ ਦੁਬਾਰਾ ਲਾਤੀਆਂ। ਤੇ ਹੁਣ ਵੱਜ ਚੁੱਕੇ ਨੇ ਪੰਜ, ਆਪਾਂ ਚੱਲੇ ਹੁਣ ਧਾਰਾਂ ਚੋਣ। ਧਾਰਾਂ ਚੋ ਕੇ ਆ ਕੇ ਉਸ ਤੋਂ ਬਾਅਦ ਫਿਰ ਗੱਦੇ ਵਗੈਰਾ ਚਾਦਰ ਵਗੈਰਾ ਵਿਛਾਉਂਦੀ ਆ। ਇੱਕ ਸਿਰਫ ਪੋਚਾ ਰਹਿ ਗਿਆ, ਪੋਚਾ ਲਾਉਂਦੀ ਹਾਂ, ਨਾਲੇ ਨਾਲੇ ਚਾਦਰ ਤੇ ਗੱਦੇ ਵਿਛਾ ਵਿਛਾਉਂਗੀ ਆ ਕੇ, ਨਾਲੇ ਪਰਦੇ ਵਗੈਰਾ ਲਾ ਦਾਂਗੇ। ਪਹਿਲਾਂ ਫਿਰ ਧਾਰਾਂ ਚੋਏਗੀ, ਪੰਜ ਵੱਜ ਚੁੱਕੇ ਨੇ ਹਨਾ, ਤੇ ਫਿਰ ਆ ਕੇ ਮੈਂ ਕਰਦੇ ਹਾਂ ਜੀ ਅੱਗੇ ਕੰਮ।
ਲਓ ਜੀ, ਇੱਥੇ ਮੈਨੂੰ ਸਾਫ ਸਫਾਈਆਂ ਕਰਦੇ ਨੂੰ ਛੇ ਵੱਜ ਗਏ ਸੀਗੇ। ਵਿੱਚ ਧਾਰਾਂ ਵੀ ਚੋ ਕੇ ਆਈ ਨਾ, ਧਾਰਾਂ ਚੋ ਕੇ ਆ ਕੇ ਉਸ ਤੋਂ ਬਾਅਦ ਲੱਗ ਗਈ ਸੀਗੀ। ਫਿਰ ਮੈਂ ਕਿਹਾ ਵੀ ਹੁਣ ਚੱਕ ਦਈਏ, ਬਿਸਤਰੇ ਵਿਛਾ ਦਈਏ ਅੰਦਰ। ਅਤੇ ਨਾ ਇਹ ਨਾ ਥੱਲੇ ਮੈਂ ਇੱਕ ਚਾਦਰ ਵਿਛਾ ਲੈਂਦੀ ਹੁੰਦੀ ਹਾਂ, ਪੁਰਾਣੀ ਚਾਦਰ ਆ ਇਹ, ਅਤੇ ਇਹ ਚਾਦਰ ਵਿਛਾ ਲੈਂਦੇ ਹਾਂ। ਫਿਰ ਜੇ ਕੋਈ ਵੀ ਗਰਦਾ ਵਗੈਰਾ ਨਹੀਂ ਥੱਲੜਲੇ ਕੱਪੜਿਆਂ 'ਚ ਜਾਂਦਾ। ਜਿਵੇਂ ਆਪਾਂ ਨੇ ਬੈੱਡਾਂ ਦੇ ਵਿੱਚ ਹੈ ਨਾ ਸਿਆਲਾਂ ਵਾਲੇ ਕੱਪੜੇ ਰੱਖੇ ਹੋਏ ਨੇ, ਰਜਾਈਆਂ ਰੱਖੇ ਉਹਨਾਂ ਨੇ ਨਾ, ਫਿਰ ਉਹਨਾਂ 'ਤੇ ਗਰਦਾ ਵਗੈਰਾ ਨਹੀਂ ਜਾਂਦਾ ਹੈਗਾ ਵੀ ਚਾਦਰ ਕਰਕੇ। ਅਤੇ ਗੱਦੇ ਆਪਾਂ ਚਲੋ ਜੀ ਲਾ ਦਈਏ। ਗੱਦਿਆਂ 'ਤੇ ਕਵਰ ਲੈਣੇ ਵਾਲੇ ਨੇ, ਹਾਲੇ ਮੈਂ ਕਵਰ ਲੈਣੇ ਆ ਇਹਨਾਂ 'ਤੇ। ਅਤੇ ਗੱਦੇ ਨਾ ਫੁੱਲ ਕੇ ਐਨ ਮੋਟੇ ਹੋ ਗਏ ਸੀਗੇ, ਬਹੁਤ ਸੋਹਣੇ। ਅਤੇ ਗੱਦਿਆਂ ਇੱਕ ਗੱਦੇ 'ਤੇ ਮੈਂ ਚਾਦਰ ਵਿਛਾਉਂਦੀ ਹੁੰਦੀ ਹਾਂ ਅਤੇ ਇੱਕ 'ਤੇ ਨਹੀਂ ਵਿਛਾਉਂਦੇ ਹੈਗੇ। ਸ਼ਾਇਦ ਪਾਪਾ ਵਿਛਾ ਲੈਂਦਾ ਇਹਦੇ 'ਤੇ ਚਾਦਰ। ਸੱਚ ਇੱਕ ਪਾਸੇ ਦਰੀ ਵਿਛਾ ਲੈਂਦੇ ਹਾਂ ਆਪਾਂ, ਦੂਏ ਪਾਸੇ ਨਹੀਂ ਵਿਛਾਉਂਦੇ ਹੈਗੇ। ਅਤੇ ਲਓ ਜੀ, ਆਪਾਂ ਗੱਦੇ ਐਨ ਸੈੱਟ ਕਰਕੇ, ਉੱਪਰ ਚਾਦਰ ਵਿਛਾ ਕੇ, ਸਿਰਹਾਣੇ ਰੱਖ ਕੇ ਨਾ, ਉਸ ਤੋਂ ਬਾਅਦ ਲਾਵਾਂਗੇ ਪਰਦੇ। ਪਰਦੇ ਵੀ ਬਸ ਧੋਤੇ ਗਏ ਸੀ। ਮੈਨੂੰ ਤਾਂ ਹੀ ਮੈਂ ਕੱਪੜੇ ਨਾਲ ਦੀ ਨਾਲ ਧੋਤੇ ਨੇ ਵੀ ਸਾਰੇ ਨਾ ਉਹ ਮਤਲਬ ਸਾਰਾ ਕੁਛ ਇਕੱਠਾ ਹੀ ਕੰਪਲੀਟ ਹੋ ਜੂਗਾ। ਮਤਲਬ ਕੱਪੜੇ ਧੋ ਕੇ ਜਦੇ ਨਾਲ ਦੀ ਨਾਲ ਟੰਗੇ ਜਾਣਗੇ ਪਰਦੇ ਵਗੈਰਾ, ਚਾਦਰ ਚਾਦਰ ਵੀ ਮੈਂ ਉਹੀ ਧੋ ਕੇ ਨਾ ਉਹੀ ਵਿਛਾਤੀ। ਹਾਲੇ ਇਹਦੇ ਨਾਲ ਹੀ ਸਾਰਾਂਗੇ, ਹਾਲੇ ਨਵੀਂ ਨਹੀਂ ਕੱਢਦੇ ਹੈਗੇ। ਮੈਨੂੰ ਐਂ ਆ ਵੀ ਮੇਲੇ ਨੂੰ ਨਵੀਆਂ ਕੱਢੀਏ, ਤਾਂ ਕਰਕੇ ਨਾ ਮੈਂ ਉਹੀ ਧੋ ਕੇ ਉਹੀ ਵਿਛਾ ਦਿੰਦੀ ਹੁੰਦੀ ਹਾਂ। ਬਸ ਇਹ ਹੁਣ ਥੋੜ੍ਹੀ ਜਿਹੀ ਫਟੀ ਹੋਈ ਆ, ਬਸ ਫਿਰ ਇਹ ਤੋਂ ਬਾਅਦ ਇਹਦਾ ਖਹਿੜਾ ਛੱਡ ਦਾਂਗੇ ਆਪਾਂ, ਫਿਰ ਨਹੀਂ ਵਿਛਾਇਆ ਕਰਨੀ ਹੈਗੀ। ਅਤੇ ਹੁਣ ਵਿਛਾ ਲੈਂਦੇ ਹੁੰਦੇ ਹਾਂ। ਅਤੇ ਲਓ ਜੀ, ਇੱਥੇ ਆਪਾਂ ਨੇ ਪਰਦੇ ਸਮਾਰ ਕੇ ਲਾ ਤੇ।
ਦੱਸ ਪੁੱਤ ਤੇਰਾ ਹੈੱਡ ਡਾਊਨ।
ਪਰਦੇ ਸੈੱਟ ਕਰਕੇ ਲਾ ਦਾਂਗੇ। ਅਤੇ ਉਸ ਤੋਂ ਬਾਅਦ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਅਤੇ ਆਪਣੀ ਵੀਡੀਓ 'ਤੇ ਆਉਂਦੇ ਨੇ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਆਪਦੇ ਜ਼ਰੂਰ ਕਰਿਆ ਕਰੋ। ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ।
ਲਓ ਜੀ, ਆਪਣਾ ਕਮਰਾ ਹੋ ਗਿਆ ਤਿਆਰ, ਬਿਲਕੁਲ ਸਾਫ਼ ਹੋ ਗਿਆ, ਸਾਰਾ ਹੀ ਸਾਫ਼ ਸਫਾਈਆ ਕਰਤਾ ਆਪਾਂ ਨੇ। ਪਰਦੇ ਵਗੈਰਾ ਧੋ ਕੇ ਲਾਤੇ, ਚਾਹੇ ਚਾਦਰ ਵਿਛਾਤੀ ਹੈ ਨਾ, ਸਾਰੇ ਸਾਫ਼ ਕਰਤੇ। ਤੇ ਲਓ ਜੀ, ਹੁਣ ਆਪਾਂ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ ਇੱਥੇ ਹੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਚਾਦਰ ਆਪਾਂ ਨੇ ਪੁਰਾਣੀ ਓ ਵਿਛਾਈ ਹੈ, ਨਵੀਂ ਕੱਢਾਂਗੇ ਹਾਲੇ। ਫਿਲਹਾਲ ਮੈਂ ਧੋ ਕੇ ਹੀ ਵਿਛਾਤੀ, ਬਸ ਹੁਣ ਇਹ ਰਿਟਾਇਰ ਕਰ ਦੇਣੀ ਆ, ਉਹ ਥੋੜ੍ਹੀ ਜਿਹੀ ਪਾਟੀ ਹੋਈ ਹੈ, ਛੱਡ ਦੇਣੀ ਆ ਬਸ ਹੁਣ ਇਹ। ਤੇ ਮੈਨੂੰ ਐ ਵੀ ਚਲੋ ਮੇਲੇ ਨੂੰ ਨਵੀਆਂ ਕੱਢੀਏ, ਵੀ ਰਹਿਣ ਦਿੰਦੇ ਹਾਂ, ਹਾਲੇ ਇਹਦੇ ਨਾਲ ਸਾਰ ਲੈਂਦੇ ਹਾਂ, ਤਾਂ ਕਰਕੇ ਨਹੀਂ ਵਿਛਾਈ ਨਵੀਂ। ਤੇ ਲਓ ਜੀ, ਆਪਾਂ ਆਪਣੀ ਵੀਡੀਓ the and ਇੱਥੇ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਨਾਲ ਤੇ ਕੱਲ੍ਹ ਨੂੰ ਦੂਸਰੇ ਕਮਰੇ ਦੀ ਸਫਾਈ ਕਰਾਂਗੇ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।